ਪਿਛਲੇ ਦਿਨੀ ਇਮੀਗ੍ਰੇਸ਼ਨ ਦੇ ਮਾਲਕ ਦੇ ਵੱਲੋਂ H D F C ਦੀ ਬ੍ਰਾਂਚ ਦੇ ਵਿੱਚ ਖੁਦ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਲਿਆ ਗਿਆ ਸੀ। ਦੱਸਦੀ ਹੈ ਕਿ ਇਮੀਗ੍ਰੇਸ਼ਨ ਦੇ ਮਾਲਕ ਰਾਜਦੀਪ ਸਿੰਘ ਦੇ ਵੱਲੋਂ ਇੱਕ ਵੀਡੀਓ ਵੀ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਸਨੇ ਕੁਝ ਲੋਕਾਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਸੀ। ਤਾਂ ਇਮੀਗ੍ਰੇਸ਼ਨ ਦੇ ਮਾਲਕ ਦਾ ਅੱਜ ਨਮ ਅੱਖਾਂ ਦੇ ਨਾਲ ਸੰਸਕਾਰ ਕੀਤਾ ਜਾ ਰਿਹਾ। ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਪਿਆ। ਜੇ ਗੱਲ ਕੀਤੀ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਪੰਜ ਲੋਕਾਂ ਦੇ ਖਿਲਾਫ ਬਾਈ ਨੇਮ ਮਾਮਲਾ ਵੀ ਦਰਜ ਕੀਤਾ ਗਿਆ। ਹਾਲਾਂਕਿ ਕਿਸੇ ਦੀ ਹਜੇ ਗ੍ਰਿਫਤਾਰੀ ਨਹੀਂ ਹੋਈ, ਤਾਂ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸ਼ਬਦ ਹੈ ਨਹੀਂਗੇ ਜੀ। ਇਸ ਲਈ ਤੁਸੀਂ ਆਹ ਅੱਜ ਸੰਸਕਾਰ ਦੇ ਵੀ ਦੇਖ ਰਹੇ ਹੋ, ਸ਼ਹਿਰ ਦਾ ਇਹੋ ਜਿਹਾ ਕਿਹੜਾ ਬਸ਼ਿੰਦਾ ਜਿਹੜਾ ਇੱਥੇ ਨਹੀਂ ਆਇਆ ਹੋਇਆ। ਰਾਜਦੀਪ ਦਾ ਇੰਨਾ ਪਿਆਰ ਸੀ ਸਾਰਿਆਂ ਨਾਲ, ਚੰਡੀਗੜ੍ਹ ਤੋਂ ਲੈ ਕੇ ਮੋਗੇ ਤੱਕ ਕਿੱਥੋਂ ਕਿੱਥੋਂ ਲੋਕ ਅੱਜ ਨਹੀਂ ਆਏ ਹੋਏ ਜੀ ਕੋਈ ਸੰਸਕਾਰ ਤੇ। ਬਹੁਤ ਹੀ ਮੰਦਭਾਗੀ ਘਟਨਾ ਹੈ ਜੀ, ਔਰ ਕੀ ਕਰ ਸਕਦੇ ਹਾਂ ਜੀ, ਭਾਣਾ ਮੰਨਣਾ ਹੀ ਪੈਣਾ ਜੀ ਸਾਰਿਆਂ ਨੂੰ।
ਮਸਲਾ ਜਿਹੜੀ ਇਹ ਘਟਨਾ ਵਾਪਰੀ ਹੈਗੀ, ਕੀ ਪਰਿਵਾਰ ਨੂੰ ਹੁਣ ਇਨਸਾਫ ਵਾਸਤੇ?
ਬਿਲਕੁਲ ਜੀ, ਅਹ ਪਰਿਵਾਰ ਦੇ ਤਾਂ ਨਾਲ ਖੜੇ ਆ ਜੀ ਸਾਰੇ, ਜਿਹੜੇ ਉਹਦੇ ਮਿੱਤਰ ਹੈਗੇ, ਅਸੀਂ ਸਾਰੇ ਅਸੀਂ ਖੜੇ ਹੀ ਆ ਜੀ ਨਾਲ। ਪਰਸੋਂ ਦੇ ਜਿੱਦਣ ਦੀ ਇਹ ਘਟਨਾ ਹੋਈ ਆ, ਸਾਰੇ ਚੰਡੀਗੜ੍ਹ ਪਹੁੰਚ ਹੀ ਗਏ ਸੀਗੇ ਜੀ, ਮੋਹਾਲੀ ਪਹੁੰਚ ਗਏ ਸੀਗੇ ਔਰ ਐਫ ਆਈ ਆਰ ਵੀ ਦਰਜ ਹੋ ਗਈ ਆ। ਜਿਹੜੇ ਪੰਜ ਅਕਿਊਜ਼ਡ ਹੈਗੇ ਆ ਜੀ, ਉਹਨਾਂ ਦੇ ਵੀ ਨਾਵਾਂ ਦੇ ਬਾਈ ਨੇਮ ਹੋ ਗਈ ਆ ਜੀ। ਹੁਣ ਦੇਖੋ ਪ੍ਰਸ਼ਾਸਨ ਕਦੋਂ ਉਹਨਾਂ ਨੂੰ ਅਰੈਸਟ ਕਰਦਾ ਜੀ, ਉਹਦੇ ਉਹਦੇ ਲਈ ਲੱਗੇ ਹੋਏ ਆ। ਤੇ ਦੇਖੋ ਜੇ ਨਹੀਂ ਗੱਲ ਬਣੂਗੀ, ਫਿਰ ਸਾਰੇ ਮੋਗੇ ਵਾਲੇ ਇਕੱਠੇ ਹੋ ਕੇ ਮੁਹਾਲੀ ਪਹੁੰਚਾਂਗੇ ਜੀ।
ਸੋ ਸਾਹਿਬ, ਦੂਸਰਾ ਦਿਨ ਨਿਕਲ ਗਿਆ ਪਰ
ਸੁਸਾਈਡ ਵੀਡੀਓ ਆ ਜਿਹੜੀ, ਉਹ ਵੀ ਜਾਰੀ ਕੀਤੀ ਗਈ ਆ, ਸੁਸਾਈਡ ਨੋਟ ਵੀ ਜਾਰੀ ਕੀਤਾ ਗਿਆ, ਕਾਫੀ ਕੁਝ ਲਿਖਿਆ ਗਿਆ ਉਹਦੇ ਵਿੱਚ, ਅਹ ਕੀ ਕਹੋਗੇ?
ਬਿਲਕੁਲ ਜੀ, ਉਹ ਇਹਨਾਂ ਦਾ ਇੱਕ ਪੁਲਿਸ ਦਾ ਪ੍ਰੋਸੀਜਰ ਹੁੰਦਾ ਹੈ ਜੀ, ਜਿਹੜਾ I think suicide note ਹੈ, ਆਥੈਂਟਿਸਿਟੀ ਉਹਦੀ ਚੈੱਕ ਕਰਨਗੇ ਕਿ ਵੀ ਉਹਦੀ ਹੈਂਡ ਰਾਈਟਿੰਗ ਹੈ ਕਿ ਨਹੀਂ ਹੈ। ਔਰ ਬਾਕੀ ਜਿਹੜਾ ਉਹਨੇ ਬੋਲ ਕੇ ਪਾਇਆ, ਉਦੋਂ ਘੱਟੋ ਘੱਟ ਪੰਜ ਸੱਤ ਸੈਕਿੰਡ ਬਾਅਦ ਹੀ ਉਹਨੇ ਆਪਦੇ ਆਪ ਨੂੰ ਸ਼ੂਟ ਕਰ ਲਿਆ। ਉਹ ਤਾਂ ਸਭ ਤੋਂ ਵੱਡਾ ਸਬੂਤ ਹੈਗਾ ਹੀ ਹੈਗਾ ਜੀ।
ਸੋ ਸਾਹਿਬ, ਦੂਸਰਾ ਦਿਨ ਬੀਤ ਗਿਆ ਹੈ, ਹਾਲੇ ਤੱਕ ਕੋਈ ਵੀ ਅ, ਗ੍ਰਿਫਤਾਰੀ ਨਹੀਂ ਹੋਈ।
ਗ੍ਰਿਫਤਾਰੀ ਤਾਂ ਹੈ ਜੀ, ਦੇਖੋ ਇੱਕ ਤਾਂ ਅਹ, ਅਹ, ਇੱਕ ਤਾਂ ਉਹਨਾਂ ਦਾ ਪੀਐਸਓ ਹੈ ਏਆਈਜੀ ਦਾ, ਜਿਹੜਾ ਰਾਣਾ ਰਾਣਾ ਕਰਕੇ ਮੁੰਡਾ ਹੈ। ਇੱਕ ਏਆਈਜੀ ਆਪ ਨੇ, ਉਹ ਤਾਂ ਫੋਨ ਫੋਨ ਬੰਦ ਹੈ ਜੀ, ਭੱਜ ਗਏ। ਬਾਕੀ ਫਿਰੋਜ਼ਪੁਰ ਵਾਲੇ ਹੈਗੇ ਬੰਦੇ। ਦੇਖੋ ਜੀ, ਹੁਣ ਸਾਰਿਆਂ ਦੇ ਫੋਨ ਫੋਨ ਤਾਂ ਬੰਦ ਹੈ। ਅਹ ਅੱਜ ਜਿਹੜੇ ਮੀਡੀਆ ਵਾਲੇ ਹੈਗੇ ਚੰਡੀਗੜ੍ਹ ਤੋਂ ਵੀ, ਉਹਨਾਂ ਨੇ ਵੀ ਕਾਫੀ ਫੋਨ ਫੋਨ ਉਹਨਾਂ ਨੰਬਰਾਂ ਤੇ ਲਾਏ ਸੀ ਜਿਹੜੇ ਸੁਸਾਈਡ ਨੋਟ ਤੇ ਹੈਗੇ ਆ, ਪਰ ਕਿਸੇ ਨੇ ਫੋਨ ਚੱਕੇ, ਸਾਰੇ ਫੋਨ ਬੰਦ ਸੀਗੇ।
ਲੱਗਦਾ ਪਰਿਵਾਰ ਨੂੰ ਹੁਣ ਇਨਸਾਫ ਮਿਲੂਗਾ?
ਮਿਲੂਗਾ ਜੀ, ਅਸੀਂ ਸਾਰਾ ਸ਼ਹਿਰ ਖੜਾ ਜੀ ਪਰਿਵਾਰ ਦੇ ਨਾਲ ਤਾਂ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ?
ਜਿਹੜਾ ਜੀ ਕਾਨੂੰਨੀ ਕਾਰਵਾਈ ਹੈ ਉਹ ਪੂਰੀ ਹੋਣੀ ਚਾਹੀਦੀ ਹੈ। ਜੇ ਨਹੀਂ ਹੋਊਗੀ ਤਾਂ ਫਿਰ ਅਸੀਂ ਖੜੇ ਹੀ ਆ ਜੀ ਸਾਰੇ ਸ਼ਹਿਰ ਵਾਲੇ ਨਾਲ। ਇੱਥੋਂ ਕਾ ਇਹ ਕਿਹੜਾ ਬੀਕਾਨੇਰ ਆ, ਮੁਹਾਲੀ ਜਾਣਾ ਸਾਰਿਆਂ ਨੇ, ਮੋਗੇ ਵਾਲੇ ਇਕੱਠੇ ਹੋ ਕੇ ਮੁਹਾਲੀ ਪਹੁੰਚ ਜਾਣਗੇ ਜੀ, ਕਿੱਡੀ ਗੱਲ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਉਸ ਨੌਜਵਾਨ ਰਾਜਦੀਪ ਦੀ ਮੌਤ ਤੇ, ਜਿਹੜਾ ਸਾਡੇ ਛੋਟੇ ਭਰਾਵਾਂ ਵਰਗਾ ਸੀ, ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਬਹੁਤ ਮਾੜਾ ਹੋਇਆ। ਇੱਕ ਸਾਡਾ ਅਨਮੋਲ ਹੀਰਾ, ਸਾਡਾ ਛੋਟਾ ਵੀਰ ਇਸ ਦੁਖਦਾਈ ਸਿਸਟਮ ਦੀ ਭੇਂਟ ਚੜ੍ਹਿਆ। ਉਸ ਦਿਨ ਮੈਨੂੰ ਤਕਰੀਬਨ ਚਾਰ ਕੁ ਵਜੇ ਫੋਨ ਆਇਆ ਅਸੀਂ ਇਮੀਡੀਏਟਲੀ ਫੋਨ ਆਉਂਦਿਆਂ ਸਾਰ ਅਸੀਂ ਉੱਥੇ ਗਏ। ਜਦੋਂ ਉੱਥੇ ਗਏ, ਉੱਥੇ ਇਹਨਾਂ ਦੇ ਫਾਦਰ ਸਾਹਿਬ ਨੂੰ ਮਿਲੇ। ਜੋ ਜਾ ਕੇ ਉੱਥੇ ਫੈਕਟਸ ਸਾਨੂੰ ਪਤਾ ਲੱਗੇ, ਉਹ ਇਹ ਸੀ ਕਿ ਇਹਨਾਂ ਦੇ ਫਾਦਰ ਪਰਮਜੀਤ ਸਿੰਘ ਜੀ ਨੇ ਸਾਨੂੰ ਦੱਸਿਆ ਕਿ ਰਾਜਦੀਪ ਦਾ ਅੱਠ ਤਰੀਕ ਦੀ ਰਾਤ ਨੂੰ, ਅੱਠ ਨੌ ਪੱਚੀ ਦੀ ਰਾਤ ਨੂੰ ਉਹਨਾਂ ਨੂੰ ਫੋਨ ਆਇਆ। ਉਹਨੇ ਆਪਦੀ ਪਰੇਸ਼ਾਨੀ ਦਾ ਕਾਰਨ ਦੱਸਿਆ। ਅਗਲੇ ਦਿਨ ਉਹ ਦੱਸਦੇ ਆ ਕਿ ਕਹਿੰਦੇ ਜਦੋਂ ਮੈਨੂੰ ਫੋਨ ਆਇਆ, ਅਸੀਂ ਉੱਥੇ ਗਏ, ਜਾ ਕੇ ਸਾਰੀ ਗੱਲ ਕੀ ਪਤਾ ਲੱਗੀ ਕਿ ਰਾਜਦੀਪ ਨੂੰ ਗੁਰਜੋਤ ਸਿੰਘ ਐਸਪੀ ਸਾਹਿਬ ਜਿਹੜੇ ਹੈਗੇ ਆ, ਜਿਹੜੇ ਉੱਥੇ ਏਆਈਜੀ ਵੀ ਹੈਗੇ ਆ ਮੋਹਾਲੀ ਦੇ ਵਿੱਚ, ਉਹਨਾਂ ਦੀ ਕੋਠੀ ਆ, ਉਹਨਾਂ ਦੇ ਨਾਲ ਉਹਨਾਂ ਦੀ ਪੈਸੇ ਇਨਵੈਸਟ ਕੀਤੇ ਹੋਏ ਸੀ ਉਹਨਾਂ ਨੇ ਇਹਨਾਂ ਦੀ ਫਾਈਨਾਂਸ ਕੰਪਨੀ ਦੇ ਵਿੱਚ, ਸੌਰੀ, ਇਹਨਾਂ ਦੀ Immigration Company ਦੇ ਵਿੱਚ। ਤੇ ਨਾਲ ਨਾਲ ਉੱਥੇ ਦੋ ਹੋਰ ਹੈਗੇ ਆ ਪ੍ਰਾਪਰਟੀ ਦਾ ਕਾਰੋਬਾਰ ਕਰਦੇ, ਉਹ ਵੀ ਰਾਜਦੀਪ ਦੇ ਕੋਈ ਨੋਨ ਸੀ, ਜਿਹਦੇ 'ਚ ਕੋਈ ਸੀਏ ਹੈਗਾ ਇੱਕ, ਇੱਕ ਉਹ ਸੀਗਾ, ਕੋਈ ਫਿਰੋਜ਼ਪੁਰ ਦੇ ਦੋ ਇਮੀਗ੍ਰੇਸ਼ਨ ਵਾਲੇ ਹੈਗੇ ਆ, ਉਹਨਾਂ ਦੇ ਨਾਲ ਵੀ ਕੁਝ ਉਹਨਾਂ ਦਾ ਲੈਣ ਦੇਣ ਸੀਗਾ। ਉਹਨਾਂ ਨੇ ਉਹਨਾਂ ਦੇ ਜਿਹੜੇ ਤਾਂ ਸੀਏ ਸੀ ਉਹਨਾਂ ਦਾ ਕੋਈ ਅਗਰਵਾਲ ਸਰਨੇਮ ਜਿਹਦਾ ਲੱਗਦਾ, ਉਹਨੇ ਉਹਨਾਂ ਦਾ ਸਾਢੇ ਤਿੰਨ ਕਰੋੜ ਰੁਪਈਆ ਇੱਕ ਤੇ ਢਾਈ ਕਰੋੜ ਰੁਪਈਆ ਇੱਕ, ਤੇ ਜਿਹੜੇ ਇਮੀਗ੍ਰੇਸ਼ਨ ਵਾਲੇ ਫਿਰੋਜ਼ਪੁਰ ਵਾਲੇ ਸੀਗੇ ਉਹਨਾਂ ਨੇ ਚਾਲੀ ਲੱਖ ਰੁਪਈਆ ਉਹਨਾਂ ਦਾ ਦੇਣਾ ਸੀ। ਤੇ ਜਿਹੜੇ ਗੁਰਜੋਤ ਸਿੰਘ ਐਸਪੀ ਹੈਗੇ ਆ, ਉਹਨਾਂ ਨੇ ਜੋ ਕੱਲ੍ਹ ਡੈੱਡ ਬੋਡੀ ਇੱਥੇ ਸ਼ਾਮ ਨੂੰ ਆਈ ਸੀਗੀ, ਅਸੀਂ ਆਪਾਂ ਸਾਰੇ ਇੱਧਰ ਹੀ ਬਿਜ਼ੀ ਹੈਗੇ ਆ। ਇਸ ਤੋਂ ਬਾਅਦ ਪੁਲਿਸ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰਦੀ ਆ, ਉਮੀਦ ਕਰਦੇ ਆ ਕਿ ਜਿੱਥੇ ਐਡਾ ਵੱਡਾ ਅਫਸਰ ਇਨਵੋਲਵ ਹੈਗਾ ਇਸ ਕੇਸ ਦੇ ਵਿੱਚ, ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਉਹ ਤੋਂ ਸੀਨੀਅਰ ਅਫਸਰ ਕੋਈ ਹੈਗਾ ਐਸਐਸਪੀ ਰੈਂਕ ਦਾ ਜਾਂ ਇਕੁਇਵਲੈਂਟ ਐਸਪੀ ਜਾਂ ਡੀਆਈਜੀ ਰੈਂਕ ਦਾ ਅਧਿਕਾਰੀ ਜਿਹੜਾ ਇਹਦਾ ਆਈਓ ਹੋਣਾ ਚਾਹੀਦਾ, ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਤੁਸੀਂ ਦੇਖ ਹੀ ਲਿਆ, ਅੱਜ ਸਾਰਾ ਸ਼ਮਸ਼ਾਨ ਘਾਟ ਭਰਿਆ ਸੀ। ਬਹੁਤ ਵਧੀਕੀ ਹੋਈ ਆ ਸਾਡੇ ਭਰਾ, ਛੋਟੇ ਭਰਾ ਰਾਜਦੀਪ ਸਿੰਘ ਨਾਲ ਬਹੁਤ ਜ਼ਬਰਦਸਤ। ਇੱਕ ਦਿਨ ਪਹਿਲਾਂ ਵੀ ਫੋਨ ਆਇਆ ਮੈਨੂੰ, ਇੱਕ ਦਿਨ ਪਹਿਲਾਂ ਹੀ ਪਿਤਾ ਜੀ ਬਾਰੇ ਪੁੱਛਿਆ ਵੀ ਮੈਂ ਗੱਲ ਕਰਨੀ ਹੈ। ਚਲੋ ਗੱਲ ਨਹੀਂ ਹੋ ਸਕੀ। ਅਗਲੇ ਦਿਨ ਆਹ ਕੰਮ ਕਰ ਲਿਆ ਨੇ। ਸਾਨੂੰ ਤਾਂ ਪਤਾ ਲੱਗਿਆ ਜਦੋਂ, ਸੱਚ ਨਹੀਂ ਮੰਨਿਆ, ਅਸੀਂ ਅਰਦਾਸ ਕੀਤੀ ਵੀ ਗੱਲ ਸਾਰੀ ਝੂਠ ਹੋਵੇ। ਹੁਣ ਵੀ
ਬੜਾ ਪਿਆਰ ਸੀ ਤੁਹਾਡੇ ਨਾਲ, ਇਕੱਠੇ ਖੇਡਦੇ ਰਹੇ।
ਇਕੱਠੇ ਜੀ, ਇਕੱਠੇ। ਸੰਡੇ ਨੂੰ ਉਹਨੇ ਆਉਣਾ ਸੀ, ਕਟਿੰਗ ਵਗੈਰਾ ਕਰਾਉਣ ਜਾਂਦੇ ਸੀ, ਫੋਨ ਕਰ ਦੇਣਾ ਇੰਨੇ ਵਜੇ ਆ ਜੀ, ਇੰਨੇ ਵਜੇ। ਸਾਰਾ ਸਾਡਾ ਗਰੁੱਪ ਸੀ, ਸੰਡੇ ਉੱਥੇ ਬਹਿੰਦੇ ਉੱਠਦੇ ਸੀਗੇ ਜੀ। ਹੁਣ ਵੀ ਉਸ ਦਿਨ ਅ, ਤਿੰਨ ਤਰੀਕ ਨੂੰ, ਜਿਸ ਦਿਨ ਆਪਣਾ ਕੈਂਪ ਲੱਗਾ, ਖੂਨਦਾਨ ਕੈਂਪ ਆ, ਨਾਨਕਸਰ ਆ ਗਿਆ, ਕਹਿੰਦਾ ਮੈਂ ਤੇ ਉੱਥੇ ਪਹੁੰਚ ਗ੍ਰੀਨ ਸਿਟੀ, ਚਾਹ ਚੂ ਪੀਂਦੇ ਆ ਉੱਥੇ ਇਕੱਠੇ ਹੋ ਕੇ ਬੰਦੇ ਫਿਰ ਜਾਣਗੇ ਫਿਰ ਆਪਾਂ ਉੱਥੇ ਹੀ।
ਅਹ ਜੋਨੀ ਜੀ, ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ, ਕਦੇ ਗੱਲਬਾਤ ਨਹੀਂ ਕੀਤੀ ਤੁਹਾਡੇ ਨਾਲ ਵੀ ਕੀ ਪ੍ਰੋਬਲਮ ਹੈ, ਬਈ ਮੈਂ ਦੁੱਖ ਦੇ ਵਿੱਚ ਹਾਂ ਜਾਂ ਕੁਛ ਇਸ ਤਰ੍ਹਾਂ?
ਬਾਈ ਜੀ, ਬਿਲਕੁਲ ਨਹੀਂ, ਨਾ ਉਹਦੇ ਚਿਹਰੇ ਤੋਂ ਝਲਕਦਾ ਸੀ ਵੀ ਉਹ ਕਿਸੇ ਦੁੱਖ 'ਚ। ਕੋਈ ਗੱਲ ਨਹੀਂ ਕੀਤੀ ਕਿਸੇ ਵੀ ਤਰ੍ਹਾਂ ਦੀ। ਉਹ ਵੀ ਇਹਨਾਂ ਦੇ ਦੋਸਤ ਹੀ ਸੀ, ਮੈਨੂੰ ਪਤਾ ਲੱਗਿਆ ਵੀ ਜਿਹੜਾ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ, ਉਹ ਯਾਰ ਸੀ, ਯਾਰ ਮਾਰੀ ਕਰਕੇ ਜੀ।
ਸੁਸਾਈਡ ਨੋਟ ਵੀ ਉਹਨਾਂ ਕੋਲੋਂ ਮਿਲਿਆ, ਇੱਕ ਵੀਡੀਓ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪਾਈ।
ਹਾਂਜੀ, ਬਿਲਕੁਲ ਜੀ, ਦੇਖੀ ਹੈ ਜੀ। ਸਾਨੂੰ ਤਾਂ ਇਨਸਾਫ ਚਾਹੀਦਾ ਜੀ। ਜੇ ਇਹ ਇਨਸਾਫ ਨਾ ਮਿਲਿਆ ਤਾਂ ਸਾਡਾ ਸਾਰਾ ਮੋਗਾ ਤੇ ਮੁਹਾਲੀ ਦੀਆਂ ਸੜਕਾਂ ਜਾਮ ਕਰੂਗਾ।